ਦੇ ਵਿੱਚ ਇੱਕ ਵਾਰ ਫਿਰ ਤੋਂ ਤੇਂਦੂਆ ਵੇਖਿਆ ਗਿਆ ਆ ਔਰ ਇਸ ਵਾਰ ਤੇਂਦੂਆ ਗੁਰਦਾਸਪੁਰ ਵਾਲੀ ਸਾਈਡ ਦੇ ਉੱਤੇ ਆ ਔਰ ਇਹ ਬਹੁਤ ਭਿਆਨਕ ਹੈ ਕਿ ਪੰਜਾਬ ਦੇ ਵਿੱਚ ਆਏ ਦਿਨ ਜਿਹੜਾ ਆ ਤੇਂਦੂਆ ਦਿਖ ਰਹੇ ਨੇ। ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਵਿੱਚ ਇਹ ਤੇਂਦੂਆ ਦੇਖਿਆ ਗਿਆ। ਦਰਅਸਲ ਇੱਕ ਪਰਿਵਾਰ ਜਿਹੜਾ ਸੀਗਾ ਕਿਤੇ ਜਾ ਰਿਹਾ ਸੀਗਾ, ਤੀਵੀਂ ਆਦਮੀ ਦੋਨੋਂ ਜਣੇ ਸੀਗੇ ਤੇ ਗੱਡੀ 'ਚ ਸਵਾਰ ਹੋਣ ਲੱਗਿਆਂ ਨੇ ਦੇਖਿਆ ਕਿ ਕੋਈ ਐਡੀ ਫਾਸਟ ਉਹਨਾਂ ਦੇ ਮੋਹਰ ਦੀ ਲੰਘਿਆ। ਹਾਲਾਂਕਿ ਉਹ ਅਜੇ ਬੈਠਣ ਹੀ ਲੱਗੇ ਸੀ ਗੱਡੀ 'ਚ ਤੇ ਜਦੋਂ ਨਾਲ ਦੀ ਕੋਠੀ ਦਾ ਸੀਸੀਟੀਵੀ ਦੇਖਿਆ ਤੇ ਦੇਖਿਆ ਕਿ ਇਹ ਤੇਂਦੂਆ ਆ। ਪੰਜਾਬ ਦੇ ਵਿੱਚ ਤੇਂਦੂਏ ਆਏ ਕਿੱਥੋਂ ਆ, ਛੱਡੇ ਕਿੱਥੋਂ ਗਏ ਆ, ਕਿਹੜੀ ਨੈਸ਼ਨਲ ਪਾਰਕ ਦੇ ਵਿੱਚੋਂ ਆਏ ਆ? ਕਿਉਂਕਿ ਸ਼ਰੇਆਮ ਇਹ ਤੇਂਦੂਆ ਪਿਛਲੇ ਜੇ ਦਿਨੀ ਵਿੱਚ ਬੜੀ ਮੁਸ਼ੱਕਤ ਦੇ ਨਾਲ ਇਹ ਤੇਂਦੂਆ ਫੜਿਆ ਗਿਆ ਸੀਗਾ ਤੇ ਇੱਕ ਵਾਰ ਫਿਰ ਤੋਂ ਹੁਣ ਇਹ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿਹਦੇ ਵਿੱਚ ਤੇਂਦੂਆ ਸਾਫ਼ ਨਜ਼ਰ ਆਉਂਦਾ ਆ ਔਰ ਜੰਗਲਾਤ ਮਹਿਕਮੇ ਟੀਵੀ ਰਿਕਾਰਡਿੰਗ ਜੰਗਲਾਤ ਮਹਿਕਮੇ ਨੂੰ ਦਿਖਾਈ ਗਈ ਆ ਔਰ ਜਾਣਕਾਰੀ ਦਿੰਦਿਆਂ ਹੋਇਆਂ ਅਧਿਕਾਰੀ ਸ਼ਕਤੀ ਕਪੂਰ ਨੇ ਇਹ ਦੱਸਿਆ ਕਿ ਜਾਨਵਰ ਲੈਪਰਡ ਹੈ ਅਤੇ ਲੋਕਾਂ ਨੂੰ ਸਾਵਧਾਨ ਹੋਣ ਦੀ ਲੋੜ ਹੈ। ਪਰ ਗੱਲ ਇਹ ਹੁੰਦੀ ਆ ਵੀ ਪੰਜਾਬ ਦੇ ਆਏ ਦਿਨ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਲੈਪਰਡ ਨਜ਼ਰ ਆ ਰਿਹਾ ਔਰ ਇਹ ਕਿਉਂ ਆ ਰਿਹਾ, ਇਹਦੇ ਉੱਤੇ ਵੀ ਵੱਡਾ ਸਵਾਲ ਖੜਾ ਹੁੰਦਾ ਹੈ ਔਰ ਇੱਦਾਂ ਤੇ ਲੋਕਾਂ ਦੀ ਜਾਨ, ਮਾਲ ਤੇ ਪਸ਼ੂਆਂ ਡੰਗਰਾਂ ਨੂੰ ਨੁਕਸਾਨ ਹੋ ਸਕਦਾ। ਔਰ ਜੇਕਰ ਤੁਸੀਂ ਅੰਦਾਜ਼ਾ ਲਾਓ ਵੀ ਪਿੰਡਾਂ ਦੇ ਵਿੱਚ ਤਾਂ ਜਵਾਕ ਜੱਲਾ ਐਦਾਂ ਹੀ ਖੇਡਦਾ ਰਹਿੰਦਾ ਆ ਤੇ ਜੇ ਉਹਨਾਂ ਜਵਾਕ ਜੱਲੇ ਦਾ ਨੁਕਸਾਨ ਹੋ ਜਾਵੇ ਤੇ ਕਿੱਡਾ ਔਖਾ ਆ। ਸੋ ਫਿਲਹਾਲ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਖੌਫ ਦੀ ਲਹਿਰ ਆ। ਇਹ ਉਦੋਂ ਪਤਾ ਲੱਗਾ ਜਦੋਂ ਦੇਖੋ ਆ ਕਲੋਨੀ ਜਿਹੜੀ ਆ ਗੁਰਦਾਸਪੁਰ ਦੀ ਕੋਈ ਕਲੋਨੀ ਹੈ, ਜਿੱਥੋਂ ਤੀਵੀਂ ਆਦਮੀ ਦੋਹੇ ਜਣੇ ਆਪਣੇ ਘਰ ਤੋਂ ਕਿਤੇ ਸ਼ਹਿਰ ਨੂੰ ਜਾਣ ਡੇ ਆ। ਐਵੇਂ ਕੋਈ ਰਾਤ ਨੂੰ ਨਿਕਲਦਾ, ਕੋਈ ਮੋਟਰਸਾਈਕਲ ਤੇ, ਕੋਈ ਸਿਕਿਉਰਿਟੀ ਗਾਰਡ ਡਿਊਟੀ ਕਰਦਾ ਤੇ ਇਹ ਲੈਪਰਡ ਜੇ ਉੱਤੇ ਹਮਲਾ ਕਰ ਲਵੇ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡੇ ਬੁਰੇ ਹਾਲ ਆ। ਪੰਜਾਬ ਦੇ ਵਿੱਚ ਆਏ ਦਿਨ ਤੇਂਦੂਏ ਨਜ਼ਰ ਆ ਰਹੇ ਨੇ, ਪਰ ਕਿਉਂ ਨਹੀਂ ਪ੍ਰਸ਼ਾਸਨ ਕੁਝ ਕਰ ਰਿਹਾ? ਪਰ ਸਭ ਤੋਂ ਵੱਡਾ ਸਵਾਲ, ਇਹ ਤੇਂਦੂਏ ਆਏ ਕਿੱਥੋਂ ਨੇ ਔਰ ਕੀ ਇਹ ਕਿਸੇ ਸਾਜ਼ਿਸ਼ ਤਹਿਤ ਪੰਜਾਬ ਦੇ ਵਿੱਚ ਨੇ, ਕਦੇ ਕਿਤੇ ਕਦੇ ਕਿਤੇ ਵੇਖਣ ਨੂੰ ਮਿਲ ਰਹੇ ਨੇ। ਹੁਣ ਇੱਕ ਵਾਰ ਫਿਰ ਤੋਂ ਪੰਜਾਬ ਦੇ ਅੰਦਰ ਤੇਂਦੂਆ ਔਰ ਜੇ ਤੇਂਦੂਏ ਦੀ ਗੱਲ ਕੀਤੀ ਜਾਵੇ ਤਾਂ ਇਹ ਕਸਬਾ ਕਾਦੀਆਂ ਦੇ ਕੋਲ ਜਿਹੜਾ ਪੈਂਦਾ ਆ ਉੱਥੇ ਦੇਖਣ ਨੂੰ ਮਿਲਿਆ ਆ ਔਰ ਜ਼ਿਲ੍ਹਾ ਗੁਰਦਾਸਪੁਰ ਹੈ। ਔਰ ਉਸ ਤੋਂ ਬਾਅਦ ਇਸ ਏਰੀਏ ਦੇ ਉੱਤੇ ਜੇ ਕਹੀਏ ਕਿ ਦਹਿਸ਼ਤ ਦਾ ਮਾਹੌਲ ਹੈ। ਹਰਚੋਵਾਲ ਦੇ ਕੋਲ ਜਿਹੜਾ ਆ ਕਲੋਨੀ ਬਣੀ ਆ ਜਾਂ ਮਾਡਰਨ ਕਲੋਨੀ ਆ, ਉੱਥੇ ਇਹ ਜਿਹੜਾ ਤੇਂਦੂਆ ਵੇਖਣ ਨੂੰ ਮਿਲਿਆ ਆ। ਤੁਸੀਂ ਦੇਖੋ ਤਸਵੀਰ ਦੇ ਵਿੱਚ ਕਿ ਇਹ ਤੇਂਦੂਆ ਬਿਲਕੁਲ ਉਦਾਂ ਦਾ ਜਿਹੜਾ ਥੋੜੇ ਦਿਨ ਪਹਿਲਾਂ ਫੜ ਹੋਇਆ ਸੀਗਾ।